ਨਗਰ ਨਿਗਮ ਦੇ ਵਿੱਚ ਤੈਨਾਤ ਲੱਕੀ ਭੱਟੀ ਸੁਪਰਵਾਈਜ਼ਰ ਦੀ ਅਗਵਾਈ ਵਿੱਚ ਮੀਟਿੰਗ ਦਾ ਆਯੋਜਨ ਸਾਊਥ ਸੈਕਟਰ ਟੂ ਵਿਖੇ ਕੀਤਾ ਗਿਆ। ਇਸ ਮੌਕੇ ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਉਚੇਚੇ ਤੌਰ ਤੇ ਪੁੱਜੇ ਅਤੇ ਉਹਨਾਂ ਨੇ ਇਸ ਮੌਕੇ ਮੁਲਾਜ਼ਮਾਂ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਆਖਿਆ ਕਿ ਪੂਰੇ ਦੇਸ਼ ਵਿੱਚ ਪਹਿਲੀ ਨਗਰ ਨਿਗਮ ਹੈ ਜਿਸ ਵਿੱਚ ਜੋ ਮੁਲਾਜ਼ਮ ਛੁੱਟੀ ਵਾਲੇ ਦਿਨ ਕੰਮ ਕਰਦੇ ਹਨ, ਉਹਨਾਂ ਨੂੰ ਪੈਸੇ ਦਿੱਤੇ ਜਾਂਦੇ ਹਨ। ਇਸੇ ਤਹਿਤ ਹੀ ਸਤਾਰਾਂ ਲੱਖ ਦੇ ਕਰੀਬ ਰਾਸ਼ੀ ਦਾ ਚੈੱਕ ਉਹਨਾਂ ਨੇ ਸੁਪਰਵਾਈਜ਼ਰ ਲੱਕੀ ਭੱਟੀ ਨੂੰ ਦਿੱਤਾ। ਰਾਜਕੁਮਾਰ ਗੋਰਾ, ਬਲਦੇਵ ਵੀ ਹਾਜ਼ਰ ਸਨ।
ਇਹ ਅੱਜ ਸਾਊਥ ਹਲਕੇ ਦੇ ਵਿੱਚ ਅਸੀਂ ਚੈੱਕ ਦੇਣ ਆਏ ਆ ਸੋਲਾਂ ਲੱਖ ਸਤਾਸੀ ਹਜ਼ਾਰ ਦਾ। ਇਹ ਜਿਹੜੇ ਪੈਸਿਆਂ ਦਾ ਚੈੱਕ ਬਣਿਆ, ਇਹ ਅੱਜ ਤੱਕ ਜੋ ਕਾਰਪੋਰੇਸ਼ਨਾਂ ਕਮੇਟੀਆਂ ਬਣੀਆਂ, ਇਹਨਾਂ ਨੂੰ ਕਦੀ ਛੁੱਟੀ ਨਹੀਂ ਸੀ ਮਿਲਦੀ। ਛੁੱਟੀ ਨਾ ਮਿਲਣ ਦੇ ਕਾਰਨ ਜ਼ਬਰਦਸਤੀ ਕੰਮ ਲਿੱਤਾ ਜਾਂਦਾ ਸੀ ਇਹਨਾਂ ਕੋਲ। ਜਿੰਨੀਆਂ ਗਜ਼ਟਿਡ ਛੁੱਟੀਆਂ ਆਉਂਦੀਆਂ ਸੀ, ਦਿਹਾੜਾਂ ਦੀਆਂ ਛੁੱਟੀਆਂ ਦੇ ਦਫ਼ਤਰਾਂ 'ਚ ਲੋਕ ਕੰਮ ਤੇ ਛੁੱਟੀ ਕਰਦੇ ਸੀ ਤੇ ਇਹ ਲੋਕ ਵਿਚਾਰੇ ਕੰਮ ਕਰਦੇ ਹੁੰਦੇ ਸੀ।
ਅਸੀਂ ਪਹਿਲੇ ਨੰਬਰ ਤੇ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਪ੍ਰਧਾਨ ਜੀ ਨੇ ਮੁਹਿੰਮ ਚਲਾਈ ਸੀ ਗਜ਼ਟਡ ਛੁੱਟੀਆਂ ਦੀ। ਆਲ ਇੰਡੀਆ 'ਚ ਕੀ, ਪੰਜਾਬ ਵਿੱਚ ਕਿਤੇ ਵੀ ਕਾਰਪੋਰੇਸ਼ਨ ਕਮੇਟੀਆਂ 'ਚ ਪੈਸੇ ਨਹੀਂ ਮਿਲਦੇ। ਸਿਰਫ ਕੱਲੀ ਅੰਮ੍ਰਿਤਸਰ ਸ਼ਹਿ- ਸ਼ਹਿਰ ਆ ਜਿੱਥੇ ਕਾਰਪੋਰੇਸ਼ਨ 'ਚ ਪ੍ਰਧਾਨ ਜੀ ਦੇ ਸਦਕਾ ਹੀ ਛੁੱਟੀਆਂ ਦੇ ਪੈਸੇ ਪਾਸ ਹੋਏ ਨੇ।
ਸ਼੍ਰੀ।